ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਿਵੀਆਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਨੇੜੇ ਦੋਸਤੋ ਬਰਗਾੜੀ ਵੀ ਰਹਿ ਜਾਂਦਾ, ਇੱਕ ਸਾਈਡ ਮੱਲਕੇ ਪਿੰਡ ਆ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਇਹ ਸਿਵੀਆਂ ਪਿੰਡ ਫਰੀਦਕੋਟ ਦਾ। ਸਿਵੀਆਂ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਇੱਕ ਤਾਂ ਦੋਸਤੋ ਸਿਵੀਆਂ ਬਠਿੰਡੇ 'ਚ ਵੀ ਜਾ ਵੜਦਾ, ਪਰ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਸਿਵੀਆਂ, ਨੇੜੇ ਬਰਗਾੜੀ ਵੀ, ਇੱਕ ਸਾਈਡ ਬੁਰਜ ਆ, ਇੱਕ ਸਾਈਡ ਮੱਲਕੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ। ਟੋਟਲ 5 ਕੁ ਨਗ ਹੈ, 4 ਕੁ ਨਗ ਵਹਿੜਾਂ ਦੇ ਆ ਤੇ ਇੱਕ ਆ ਝੋਟੀ ਹੈ। ਤੇ ਅੱਜ ਦੀ ਵੀਡੀਓ ਇਸ ਝੋਟੀ ਦੀ ਆ, ਇਹ ਸੇਲ ਹੈ, ਵਿਕਾਊ ਆ। ਇਨਫੋਰਮੇਸ਼ਨ ਬਣਦੀ ਬਾਈ ਹੁਣਾਂ ਤੋਂ ਲੈ ਦੇਣਾ, ਪੁੱਛਦੇ ਆ ਕਿੰਨਾ ਦੁੱਧ ਬਾਦ, ਕੀ ਬਾਈ ਮੁੱਲ ਕਰਦਾ। ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ।
ਨਾਮ ਤੇ ਐਡਰੈਸ ਦੱਸ ਦਈਏ, ਥੋੜਾ ਉੱਚੀ ਬੋਲਿਓ।
ਨਾਮ ਮਨਜੀਤ ਸਿੰਘ, ਪਿੰਡ ਸਿਵੀਆਂ, ਮੱਲਕ ਵਾਲੀ ਸੜਕ ਤੇ ਘਰ ਆ ਬਾਹਰ ਬਾਹਰ। ਨਾਲ ਸਰਕਾਰੀ ਹਾਈ ਸਕੂਲ ਹੈ, ਨੇੜੇ ਵਾਟਰ ਵਰਕਸ ਹੈ।
ਠੀਕ ਹੈ ਜੀ। ਮੋਬਾਈਲ ਨੰਬਰ ਦੱਸ।
ਮੋਬਾਈਲ ਨੰਬਰ 9115548050।
ਇੱਕ ਵਾਰੀ ਫੇਰ ਦੱਸ ਦਿਓ।
9115548050।
ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਸੂੰਦੀ ਹੋਈ।
ਕਿੰਨੇ ਕੁ ਦਿਨ ਲੈ ਜੂ?
ਬਸ ਲੈ ਜੂਗੇ 10 ਦਿਨ ਲੈ ਜੂ, ਹਫ਼ਤਾ 10 ਦਿਨ।
ਕਿੰਨਾ ਕੁ ਦੁੱਧ ਦਿੱਤਾ ਇਹਨੇ ਜੀ?
ਦੁੱਧ 13-14 ਲੀਟਰ ਖੁੱਲ੍ਹਾ ਹੈ।
ਸਾਹਨ ਤੋਂ ਬਣੀ ਕਿ ਸੀਵਨ ਲੱਗਾ ਜੀ?
ਨਹੀਂ, ਟੀਕਾ ਲੱਗਾ।
ਪਤਾ ਕੁਛ?
ਸਰਕਾਰੀ ਹੈ, ਸਰਕਾਰੀ ਡਾਕਟਰ ਤੋਂ ਕਰਾਇਆ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ ਸਾਰਿਆਂ ਨੂੰ। ਦੋਸਤੋ, ਸਿਵੀਆਂ ਤੋਂ ਜਿਹੜੀ ਮੱਲਕਿਆਂ ਨੂੰ ਸੜਕ ਜਾਂਦੀ ਆ, ਉਹ ਤੇ ਬਾਈ ਦਾ ਘਰ ਹੈ। ਨੇੜੇ ਸਰਕਾਰੀ ਸਕੂਲ ਹੈ, ਵਾਟਰ ਵਰਕਸ ਵੀ ਨਾਲ ਹੀ ਆ। ਆਹ ਸਾਹਮਣੇ ਸਰਕਾਰੀ ਸਕੂਲ ਆ ਤੇ ਆ ਬਾਰਮੂਰ ਦੀ ਸੜਕ ਲੰਘਦੀ ਆ, ਚਿੱਟੀ ਪੱਟੀ ਵਾਲਾ ਰੋਡ ਮੱਲਕਿਆਂ ਨੂੰ। ਸਿਵੀਆਂ ਪਿੰਡ ਚੋਂ ਵੀਡੀਓ ਬਣਾ ਰਹੇ ਆ। ਤੀਜੇ ਸੂਏ ਬਾਈ ਕਹਿੰਦਾ ਮੱਝ ਸੂੰਦੀ ਆ, 13-14 ਕਿਲੋ ਦੁੱਧ ਵੀਰ ਕਹਿੰਦਾ ਆਪਾਂ ਇਹਦੇ ਥੱਲੋਂ ਦੂਜੇ ਸੂਏ ਚੋਇਆ। ਕੱਦ ਕਾਠ ਪੂਰਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਵਜਨ ਵੁਜਨ ਬਹੁਤ ਆ, ਘੁਮਾ ਲਈਏ ਬਾਈ। ਪਿੱਠ ਪੋੜਾ ਸੋਹਣਾ ਚੌੜਾ, ਵੇਟ ਵਾਲੇ ਪਾਸੇ ਫੁੱਲ ਹੈਵੀ ਬਾਡੀ weight ਵਾਲੀ ਹੈ। ਮੂੰਹ ਮੱਥੇ ਦੀ ਸੋਹਣੀ ਹੈ, ਕੁੰਡਾ ਸਿੰਗ ਹੈ।
ਆ ਨਾੜਾ ਨਾ ਹੋਵੇ ਪਿੰਡ 'ਚ ਆਵੇ।
ਦੋਸਤੋ, ਪਿੰਡਾ ਨਰਮ ਹੈ, ਕਾਗਜ਼ ਵਰਗਾ ਪਿੰਡਾ, ਪਤਲੀ ਚਮੜੀ ਦੀ ਆ, ਕੋਈ ਮੋਟੇ ਚੰਮ ਦੀ ਨਹੀਂ। ਥਣਾਂ ਦੀ ਸਾਫ ਸੁਥਰੀ ਆ। 10 ਦਿਨ ਬਾਈ ਦੱਸਦਾ ਕਿ ਹਜੇ ਡੇਟ ਮੁਤਾਬਕ ਕੱਚੀ ਹੈ, 8-10 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ। ਸੋਹਣਾ ਹਵਾਨਾ ਤਿਆਰ ਕਰਕੇ ਸੂ ਬੰਨ ਲਈਏ ਜੀ, ਕੋਈ ਫੋਟ ਨਹੀਂ, ਛਾਂਗ ਨਹੀਂ, ਥਣ ਭਾਂਡੇ ਦੀ ਸਾਫ ਸੁਥਰੀ ਆ। ਬਾਕੀ ਥਣ ਤੁਹਾਨੂੰ ਨੇੜ ਤੋਂ ਵੀ ਚੈੱਕ ਕਰਾ ਦਿੰਨਾ,
ਅਸੀਂ ਠੰਡੀ ਬਹੁਤ ਆ ਨਾੜਾ।
ਥਣ ਸੋਹਣੇ ਆ।
ਕੋਈ ਨਹੀਂ।
ਜੀ।
ਸੀਲ ਸਾਊ ਪੂਰੀ ਆ, ਕੱਲੀ ਕੱਚੀ ਕੱਚੀ ਆ। ਦਿਨ ਜ਼ਰੂਰ ਬਾਈ ਕਹਿੰਦਾ 10 ਪਏ ਆ, 10 ਲੈ ਜਾਣੇ ਆ। 8-10 ਦਿਨ ਵਧੀਆ ਸੇਵਾ ਹੋ ਜਾਂਦੀ ਹੈ। ਸੋਹਣਾ ਹਵਾਨਾ ਤਿਆਰ ਕਰਕੇ ਸੂ। ਤੀਜਾ ਸੂਆ ਮੱਝ।
ਕੋਈ ਮਾਰਦੀ ਨਹੀਂ, ਭਲਾ ਜਵਾਕ ਲਈ ਫਿਰੇ, ਭਲਾ ਬੁੜੀਆਂ ਲਈ ਫਿਰਨ, ਕੋਈ ਬੰਦਾ ਚੋ ਲੇ, ਬੁੜੀ ਚੋ ਲੇ, ਕੋਈ ਰਿਕਾਰਡ ਨਹੀਂ ਇਹਨੂੰ।
ਠੀਕ ਹੈ ਜੀ। ਕੋਈ ਚੱਕਰ ਨਹੀਂ, ਠੀਕ ਹੈ ਜੀ।
ਆ ਪਿੰਡੇ ਤੇ ਉਵੇਂ ਨਾੜਾਂ ਵੇਖੋ, ਉਵੇਂ ਇੰਨਾ ਪਤਲਾ ਪਿੰਡਾ ਲੈ।
ਸਹੀ ਹੈ ਜੀ।
ਲੈ।
ਆ ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਹਾਂ,
ਬਾਕੀ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ ਜਿਹਦੇ ਪਸੰਦ ਆਊਗੀ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ।
ਮੁੱਲ 1.25 ਹੈ ਜੀ।
ਮਾਨਤਾਨ ਹੋ ਜੂ।
ਹਾਂ, ਮਾਣ ਤਾਣ ਹੋ ਜੂ।
ਠੀਕ ਹੈ ਜੀ। ਦੋਸਤੋ, 1,25,000 ਬਾਈ ਮੁੱਲ ਕਰਦਾ, ਮਾਣ ਤਾਣ ਹੋ ਜੂ। ਬਾਈ ਕਹਿੰਦਾ ਕੋਈ ਜਵਾਕ ਖੋਲੀ ਫਿਰਨ, ਬੰਦੇ ਖੋਲੀ ਫਿਰਨ, ਬੁੜੀਆਂ ਖੋਲੀ ਫਿਰਨ, ਕੋਈ ਵਾਸਤਾ ਨਹੀਂ।
ਇਹ ਖੜੀ ਹੈ
ਬਾਕੀ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਗੇੜਾ ਕਢਾਇਆ, ਕਢਾ ਕੇ ਮੌਜ ਨਾਲ ਬਾਈ ਨੇ ਇੱਥੇ ਬੰਨਤੀ ਆ।
ਜਵਾਕ ਤੋੜ ਦੀ ਭਲਾ ਫੇਰ ਤੋੜ ਦੇ, ਕੋਈ ਚੱਕਰ ਨਹੀਂ। ਇਹ ਸੰਧੂ ਜਾਏ ਜਿਹੜਾ ਮਰਜ਼ੀ ਜਵਾਕ ਭੱਜਿਆ ਫਿਰੇ ਭਲਾ ਵਧੀਆ ਖੋਲ ਲਾ।
ਠੀਕ ਹੈ ਜੀ। ਬਾਕੀ ਵਹਿੜਾਂ ਦੇਸੀ ਢਾਂਡੀਆਂ ਤਾਂ ਕਰ ਜਾਂਦੀਆਂ ਹੁੰਦੀਆਂ, ਮੱਝ ਤਾਂ 100 ਚੋਂ ਇੱਕ ਅੱਧੀ ਗਰਮ ਹੁੰਦੀ ਨਹੀਂ, ਲਗਭਗ ਪਸ਼ੂ ਸੀਲ ਸਾਊ ਹੀ ਹੁੰਦੇ ਆ। ਬਾਕੀ ਪੂਰੀ ਠੰਡੀ ਹੈ। 13-14 ਕਿਲੋ ਬਾਈ ਦੱਸਦਾ ਦੁੱਧ ਅਸੀਂ ਚੋਇਆ। 1,25,000 ਬਾਈ ਮੁੱਲ ਕਰਦਾ। ਸੀਵੀਆਂ ਪਿੰਡ ਦੇ ਵਿੱਚ ਖੜੀ ਆ ਮੱਝ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਰਕਾਰੀ ਸੀਮਨ ਲੱਗਾ ਜੀ ਤੋਂ ਇਹ ਗੱਭਣ ਹੈ। ਬਸ ਘੁਮਾ ਲਿਆ ਬਾਈ। ਅੱਜ ਦੀ ਵੀਡੀਓ ਇੱਕ ਨਗ ਦੀ ਸੀ, ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਮੱਲਕਿਆਂ ਵਾਲੀ ਸੜਕ ਤੇ ਬਾਈ ਦਾ ਘਰ ਆ, ਬਾਰਮੂਰ ਦੀ ਮੱਲਕਿਆਂ ਨੂੰ ਸੜਕ ਜਾਂਦੀ ਹੈ, ਨੇੜੇ ਸਰਕਾਰੀ ਸਕੂਲ ਆ। ਬਾਕੀ ਲਾਸਟ ਦੇ ਵਿੱਚ ਰੈਗੂਲਰ ਮੇਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ।